ਜੀ, ਮੇਰਾ ਨਾਮ ਡਾਕਟਰ ਅਸ਼ਵਨੀ ਕੁਮਾਰ ਗੁਪਤਾ ਹੈ। ਮੈਂ doctor BR Ambedkar Medical College Mohali ਦੀ ਫੈਕਲਟੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਅੱਜ ਦਾ ਸਾਡੇ ਪ੍ਰੋਟੈਸਟ ਦਾ ਮੇਨ ਕਾਰਨ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਕਲਕੱਤਾ ਦੇ ਵਿੱਚ ਜਿਹੜੇ ਇੱਕ ਸਾਡੇ ਕੁਲੀਗ ਡਾਕਟਰ ਦੇ ਰੇਪ ਐਂਡ ਮਰਡਰ ਹੋਇਆ, ਉਹਨੂੰ ਲੈ ਕੇ ਆ। ਉਹਨਾਂ ਉਸ ਇਨਸੀਡੈਂਟ ਦੇ ਅਗੇਂਸਟ ਤੇ ਆਪਣੇ ਕੁਲੀਗ ਲਈ ਜਸਟਿਸ ਲਈ ਅਸੀਂ ਇਹ ਪ੍ਰੋਟੈਸਟ ਕੀਤਾ ਤੇ ਨਾਲੇ ਹੀ ਹਸਪੀਟਲ ਦੇ ਵਿੱਚ ਜਿਹੜੀਆਂ ਮਤਲਬ ਸਿਕਿਉਰਿਟੀ ਇਸ਼ੂਸ ਨੇ, ਉਹਨਾਂ ਨੂੰ ਲੈ ਕੇ। ਔਰ ਇਹ ਇਕੱਲੇ ਪੰਜਾਬ ਦੀ ਨਹੀਂ, ਮਤਲਬ ਦੇਸ਼ ਦੇ ਹੋਰ ਵੀ ਸੂਬਿਆਂ ਦੇ ਵਿੱਚ ਇਹ ਇਸ਼ੂਸ ਹੈਗੇ ਨੇ। ਸੋ ਸਿਕਿਉਰਿਟੀ ਅਰੇਂਜਮੈਂਟ, ਚਾਹੇ ਜ਼ਿਆਦਾ ਸੀਸੀਟੀਵੀ ਕੈਮਰਾ ਹੋਣ, ਚਾਹੇ ਹੋਰ ਸਿਕਿਉਰਿਟੀ ਪਰਸਨਲ ਹੋਣ, ਔਰ ਉਹ ਸਿਕਿਉਰਿਟੀ ਪਰਸਨਲ ਐਡੀਕੁਏਟਲੀ ਉਹਨਾਂ ਕੋਲ ਮੈਜਰਸ ਹੋਣ, ਕੋਈ ਜਿਵੇਂ ਕੋਈ ਸਟਨ ਗਨਸ ਜਾਂ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੇ ਗੌਰਮੈਂਟ ਹਸਪੀਟਲ 'ਚ ਤੁਹਾਨੂੰ ਪਤਾ ਹੀ ਹੈ ਕਿ ਆਏ ਦਿਨ ਬਹੁਤ ਸਾਰੇ ਵਾਇਲੈਂਟ ਚੀਜ਼ਾਂ ਹੁੰਦੀਆਂ ਨੇ, ਤੇ ਚਾਹੇ ਉਹ ਡਾਕਟਰ ਹੋਣ, ਨਰਸਿਸ ਹੋਣ, ਲੈਬ ਟੈਕਨੀਸ਼ੀਅਨ ਹੋਣ, ਫਾਰਮਾਸਿਸਟ ਹੋਣ, ਉਹ ਸਾਰੇ ਉਹ ਚੀਜ਼ ਨੂੰ ਬੇਅਰ ਕਰਦੇ ਆ। ਸੋ ਸਿਕਿਉਰਿਟੀ ਇਸ਼ੂਜ਼ ਨੂੰ ਲੈ ਕੇ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਹੋਰ ਜ਼ਿਆਦਾ ਪੁਖਤਾ ਕੀਤੇ ਜਾਣ, ਪੱਕੇ ਹੋਣ। ਤੇ ਅਸੀਂ ਨਾਲ ਹੀ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ, ਕਿਉਂਕਿ ਜਿਹੜੀ ਸਾਡੀ ਇੱਕ ਐਸੋਸੀਏਸ਼ਨ ਹੈ ਡਾਕਟਰ ਦੀ, ਫੋਡਾ, ਉਹ Union Health Minister Mister Nadda ਨੂੰ ਮਿਲੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਸਾਰੀਆਂ ਉਹਨਾਂ ਨੇ ਚੀਜ਼ਾਂ ਦੀ ਅਸ਼ੋਰੈਂਸ ਦਿੱਤੀ ਔਰ ਉਸ ਦੇ ਕੰਟੀਨਿਊਏਸ਼ਨ ਦੇ ਵਿੱਚ ਸੀਬੀਆਈ ਦੀ ਟੀਮ ਇੱਕ ਪਹੁੰਚ ਵੀ ਗਈ ਹੈ। ਸੋ ਇਹ ਵੀ ਹੈਗਾ ਵੀ ਪੂਰਾ ਜੋ ਹੁਣ ਜਿਵੇਂ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ ਨੇ ਮੀਡੀਆ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ, ਕਿ ਸ਼ਾਇਦ it is a deeper conspiracy, ਕਿ ਉਹ ਇਕੱਲਾ ਇੱਕ ਬੰਦਾ ਨਹੀਂ ਸੀ ਇਨਵੋਲਵਡ ਹੈਗਾ, ਹੋਰ ਵੀ ਬੰਦੇ ਨਾਲ ਸੀ। ਉਹ ਸਾਰੇ ਬੰਦੇ ਫੜੇ ਜਾਣ ਤੇ ਅਸੀਂ not less than death sentence, ਕਿ ਜਿਵੇਂ ਨਿਰਭਿਆ ਵਾਲਾ ਹੋ ਗਿਆ, ਇਹ ਉਸੇ ਤਰ੍ਹਾਂ ਦੇ ਕੇਸਿਸ ਨੇ। ਇਸ ਤੇ ਕਹਿੰਦੇ ਹਾਂ ਕਿ ਬਲਕਿ ਇਹੋ ਜਿਹੇ ਇੰਸੀਡੈਂਟਸ ਬਾਈ ਡਿਫਾਲਟ ਹੀ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ, ਕਿ ਤਾਂ ਹੀ ਇਹਨਾਂ ਨੂੰ ਥੋੜ੍ਹੀ ਠੱਲ ਪਈ ਜਾ ਸਕਦੀ ਹੈ ਇਹੋ ਜਿਹੇ ਇੰਸੀਡੈਂਟਸ।
ਅੱਜ ਜਿਹੜਾ ਪ੍ਰੋਟੈਸਟ ਹੈ, ਸੰਕੇਤਕ ਹੈ ਜਾਂ
ਇਹ ਦੋਨੇ ਹੀ ਚੀਜ਼ਾਂ ਨੇ ਜੀ। ਸੰਕੇਤਕ ਤੋਂ ਜ਼ਿਆਦਾ ਤੇ ਇਹ ਹੈ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਸਾਰੇ ਦੇਸ਼ 'ਚ ਹੋ ਰਿਹਾ। ਸੋ ਇਹ ਮਤਲਬ ਇਹ ਕਿਸੇ ਨੂੰ ਐ ਨਾ ਲੱਗੇ ਵੀ ਇਹ ਇਕੱਲਾ ਬੰਗਾਲ ਦਾ ਹੀ ਮੁੱਦਾ ਹੈਗਾ ਜਾਂ ਜਿਹੜੀਆਂ ਬੰਗਾਲ ਦੇ ਆਲੇ ਦੁਆਲੇ ਸਟੇਟਾਂ ਨੇ, ਕੋਈ ਬਿਹਾਰ ਆ, ਇਹ ਸਾਰੇ ਦੇਸ਼ ਦੀ ਸਮੱਸਿਆ। ਪਰ ਸਹੀ ਗੱਲ ਕਹੀਏ ਵੀ ਇਹਦੇ ਨਾਲ ਜਿਹੜਾ ਇਹਦੇ ਵਿਕਟਿਮ ਹੁੰਦੇ ਆ ਅਸਲ 'ਚ, ਉਹ ਚਲੋ ਜਿਹੜੇ ਉਹਦੇ ਨਾਲ ਫਿਜ਼ੀਕਲ ਜੋ ਵਾਇਲੈਂਸ ਹੋਣੀ ਉਹ ਡਾਕਟਰ ਜਾਂ ਨਰਸ ਜਾਂ ਫਾਰਮਾਸਿਸਟ, ਟੈਕਨੀਸ਼ੀਅਨ ਨਾਲ ਹੋਣੀ ਹੈ, ਪਰ ਲੋਕ ਵੀ ਉਹਨੂੰ ਭੁਗਤਦੇ ਆ, ਕਿਉਂਕਿ ਜਦੋਂ ਕੋਈ ਡਾਕਟਰ ਡਰੇਗਾ ਜਾਂ ਕਹੇਗਾ ਐ, ਹੁਣ ਮੰਨ ਲਓ ਕਿਸੇ ਲੇਡੀ ਡਾਕਟਰ ਨੇ ਆਣਾ ਦੇਖਣ, ਤੇ ਉਹ ਫਿਰ ਹੁਣ ਅਗਲੀ ਚਾਰ ਸਿਕਿਉਰਿਟੀ ਕੋਈ ਭਾਲੂਗੀ ਮੈਜਰ ਕਿ ਮੈਂ ਜਾਣਾ ਉੱਥੇ, ਉਹ ਡਿਲੇ ਹੋਏਗੀ ਪੇਸ਼ੈਂਟ ਦੀ ਟ੍ਰੀਟਮੈਂਟ। ਸੋ ਉਹ ਇਸ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੈਗਾ ਕਿ ਇਹ ਚੀਜ਼ਾਂ ਸਮਾਜ ਦੇ ਵੀ ਜ਼ਿਹਨ ਚ ਆਉਣ ਆਪਣੇ ਤੁਹਾਡੇ ਪੱਤਰਕਾਰ ਸਾਥੀਆਂ ਦੇ ਥਰੂ ਅਸੀਂ ਸਮਾਜ ਨੂੰ ਵੀ ਇਹ ਮਤਲਬ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਹ ਸਾਰਿਆਂ ਦੇ ਹਿੱਤ ਦੀ ਗੱਲ, ਇਕੱਲਾ ਇਹ ਨਹੀਂ ਕਿ ਜਿਹੜੇ ਹਸਪਤਾਲ ਵਾਲੇ ਆ। ਇਹ ਚੀਜ਼ਾਂ ਜੇ ਇੱਥੇ ਕੋਈ ਪੇਸ਼ੈਂਟ ਦਾਖਲ ਹੈ ਜਾਂ ਪੇਸ਼ੈਂਟ ਦਾ ਨਾਲ ਉਹਦੇ ਕੋਈ ਰਿਸ਼ਤੇਦਾਰ ਨੇ, ਇਹ ਕੋਈ ਰੱਬ ਨਾ ਕਰੇ ਉਹਨਾਂ ਨਾਲ ਵੀ ਕਿਸੇ ਨਾਲ ਵਾਪਰ ਸਕਦੀ ਹੈ। ਕੋਈ ਜਿਹੜਾ ਬੰਦਾ ਇਹੋ ਜਿਹਾ ਹੈਗਾ, ਉਹਨੇ ਇਹ ਤੇ ਨਹੀਂ ਵੇਖਣਾ ਵੀ ਇਹ ਵੀ ਇਹਨਾਂ ਨੂੰ ਮੈਂ ਟਾਰਗੇਟ ਕਰਨਾ। ਉਹ ਮਤਲਬ ਹੀ can ਇਹ ਕਿਸੇ ਨਾਲ ਵੀ ਇਹ ਮਾੜੀ ਚੀਜ਼ ਹੋ ਸਕਦੀ ਹੈ।
ਅੱਜ ਤੁਸੀਂ ਹੜਤਾਲ ਤਾਂ ਕਰ ਰਹੇ ਹੋ, ਪਰ ਨਾਲ ਦੀ ਨਾਲ ਪੇਸ਼ੈਂਟਸ ਕਿਵੇਂ ਸੈਟੀਸਫਾਈ ਕਰ ਰਹੇ ਹੈਗੇ ਆ, ਕਿਉਂਕਿ ਕੀ ਲੋਕ ਸਾਥ ਦੇ ਰਹੇ ਹੈ?
ਸਾਨੂੰ ਹਾਂ, ਅੱਜ ਲੱਗਾ ਹੈ, ਜਿਵੇਂ ਅਸੀਂ ਸਵੇਰੇ ਆਏ, ਲੋਕਾਂ ਨੇ ਸਾਨੂੰ ਪੁੱਛਿਆ, ਅਸੀਂ ਉਹਨਾਂ ਨੂੰ ਦੱਸਿਆ, ਐਕਸਪਲੇਨ ਕੀਤਾ ਗਿਆ ਜਿਵੇਂ ਸਵੇਰੇ OPD ਤੇ ਪੀਪਲ ਸਪੋਰਟਡ। ਔਰ ਕਿਉਂਕਿ ਇਹ ਹੁਣ ਇੰਨਾ ਜ਼ਿਆਦਾ ਪਬਲਿਕ ਡੋਮੇਨ 'ਚ ਹੈਗਾ, ਲੋਕਾਂ ਨੂੰ ਪਤਾ ਹੈ, ਹਰ ਕੋਈ, ਚਲੋ ਕੋਈ ਡਾਕਟਰ, ਨਰਸ ਜਾਂ ਉਹ ਬਾਅਦ ਚ ਹੈ, ਧੀ ਭੈਣ ਤਾਂ ਸਾਰਿਆਂ ਦੀਆਂ ਸਾਂਝੀਆਂ ਜੀ। ਹਰ ਕੋਈ ਬੰਦਾ ਵੀ, ਕੋਈ ਇਹ ਨਹੀਂ ਕਿ ਇਸ ਟਾਈਮ ਕਿਸੇ ਹਸਪੀਟਲ 'ਚ ਹੋ ਸਕਦਾ, ਇਹ ਕਿਸੇ ਦੂਜੇ ਕੋਈ ਮੰਨ ਲਓ ਕੋਈ IT sector ਦੀ ਚੀਜ਼ ਹੈ, ਉੱਥੇ ਵੀ ਹੋ ਸਕਦਾ। ਉਹੀ ਹੈ ਕਿ ਜਿਹੜਾ ਬੰਦਾ ਘਟੀਆ ਹੈਗਾ, ਉਹ ਤਾਂ ਕਿਤੇ ਵੀ ਹੋ ਸਕਦਾ।
ਹਾਂ, ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਇੱਥੇ ਜ਼ਿਲ੍ਹਾ ਹਸਪਤਾਲ ਮੋਹਾਲੀ 'ਚ ਨਰਸਿੰਗ ਸਿਸਟਰ ਵਜੋਂ ਤੇ ਜਿਹੜਾ ਹੈਗਾ DRME AIIMS Mohali ਵਿੱਚ ਮੈਂ ਜਿਹੜਾ ਹੈ ਨਰਸਿੰਗ ਸੁਪਰਡੈਂਟ ਵਜੋਂ ਕੰਮ ਕਰ ਰਹੀ ਹਾਂ। ਇਹ ਜਿਹੜਾ ਅੱਜ ਦਾ ਸਾਰਾ ਇਕੱਠ ਹੋਇਆ ਹੈ, ਇਹ ਇਹ ਦਰਸਾਉਂਦਾ ਹੈ ਕਿ ਸਾਰੀ ਸਾਡੀ ਜਿਹੜੀ ਹੈਗੀ ਆ ਜੋ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਇੱਥੇ ਕੋਲਕਾਤਾ ਦੇ ਆਰਜੀ ਮੈਡੀਕਲ ਕਾਲਜ ਵਿੱਚ ਇੱਕ ਜਿਹੜੀ ਸੀਗੀ ਡਾਕਟਰ ਸੀ, ਸੈਕੰਡ ਈਅਰ ਦੀ ਬੱਚੀ ਸੀ, ਜਿਹਦੇ ਨਾਲ ਰੇਪ ਹੋਇਆ ਤੇ ਉਸ ਦਾ ਉਸ ਤੋਂ ਬਾਅਦ 'ਚ ਜਿਹੜਾ ਮਰਡਰ ਕਰ ਦਿੱਤਾ ਗਿਆ। ਉਸ ਦੇ ਅਸੀਂ ਜਿਹੜੇ ਹੈਗੇ ਰੋਸ ਵਜੋਂ, ਨਿੰਦਾ ਵਜੋਂ ਜਿਹੜੇ ਸਾਰੇ ਅੱਜ ਅਸੀਂ ਇਕੱਠੇ ਹੋਏ ਆ। ਜਿਹੜੀ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਵਾਰ ਸਮਾਜ 'ਚ ਸਾਨੂੰ ਹਰ ਰੋਜ਼ ਹੀ ਦੇਖਣ ਨੂੰ ਮਿਲ ਰਹੀਆਂ ਨੇ। ਕਦੇ ਤਾਂ ਇਹ ਕਠੂਆ ਕਾ ਕੇ ਜਿਹੜੇ ਕੇਸ ਹੋਇਆ ਸੀ ਉਹਦੇ 'ਚ ਹੋਈ, ਇਸ ਤੋਂ ਪਹਿਲਾਂ ਵੀ ਹੋਈ, ਮਤਲਬ ਡੇਲੀ ਦੀ ਰੂਟੀਨ ਦੇ ਵਿੱਚ ਹੀ ਇਦਾਂ ਦੀਆਂ ਸਾਨੂੰ ਮਿਲ ਰਹੀਆਂ। ਪਰ ਇਸ ਗੱਲ ਦੇ ਵਿੱਚ ਅਗਰ ਸਾਡਾ ਸਮਾਜ ਸਾਰੇ ਦਾ ਸਾਰਾ ਰਲ ਕੇ ਚੱਲਾਂਗੇ ਤਾਂ ਇਸ ਦੀਆਂ ਘਟਨਾਵਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਪਾ ਸਕਦੇ ਹਾਂ। ਹੁਣ ਜਿਹੜੇ ਹਸਪੀਟਲ ਦੇ ਵਿੱਚ ਜਿੰਨੇ ਵੀ ਬੰਦੇ ਕੰਮ ਕਰਦੇ ਆ, ਚਾਹੇ ਉਹ ਪੈਰਾਮੈਡੀਕਲ ਸਟਾਫ ਹੈ, ਚਾਹੇ ਉਹ ਡਾਕਟਰ ਹੈ, ਕੋਈ ਵੀ, ਉਹਨਾਂ ਨੂੰ ਜਿਹੜਾ ਹੈ ਨਾ ਹਰ ਵਕਤ ਜਿਹੜਾ ਹੈਗਾ ਇਹੋ ਜਿਹੀਆਂ ਚੀਜ਼ਾਂ ਦਾ ਪਬਲਿਕ ਦਾ ਸਾਹਮਣਾ ਕਰਨਾ ਪੈਂਦਾ। ਉਸ ਪਬਲਿਕ ਦੇ ਵਿੱਚ ਕਿਹੜਾ ਬੰਦਾ ਜਿਹੜਾ ਹੈਗਾ ਇਸ ਤਰੀਕੇ ਦੀ ਘਟਨਾ ਕਰ ਸਕਦਾ, ਸਾਨੂੰ ਕੁਝ ਨਹੀਂ ਪਤਾ ਹੁੰਦਾ। ਸਾਡਾ ਸਿਰਫ ਪੇਸ਼ੈਂਟਸ ਵੱਲ ਹੀ ਧਿਆਨ ਹੁੰਦਾ। ਦੂਸਰਾ ਇਹ ਕਿਹੜਾ ਬੰਦਾ ਆ ਕੇ ਸਾਡੇ ਨਾਲ ਲੜਾਈ ਝਗੜਾ ਵੀ ਡੇਲੀ ਹੁੰਦਾ। ਪਰ ਜਿਹੜੀ ਇਹ ਹੈ, ਜਿਹੜੀ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੂੰ ਸਾਨੂੰ ਜਿਹੜਾ ਹੈਗਾ ਸਾਨੂੰ ਡੇਲੀ ਹੀ ਅਸੀਂ ਸਫਰ ਕਰ ਰਹੇ ਹਾਂ, ਪਰ ਇਹਨਾਂ ਗੱਲਾਂ ਦੇ ਉੱਤੇ ਜਿਹੜਾ ਹੈਗਾ ਸਾਡਾ ਜਿਹੜਾ ਕਿਸੇ ਦਾ ਵੀ ਕੋਈ ਜ਼ਿਆਦਾ ਧਿਆਨ ਨਹੀਂ ਜਾਂਦਾ ਕਿ ਇਹਨਾਂ ਦੀ ਸੇਫਟੀ ਸਿਕਿਉਰਿਟੀ ਸਾਡੀ ਕਿਸੇ ਵੀ ਲੇਡੀਜ਼ ਦੀ ਕਿਸੇ ਵੀ ਡਿਪਾਰਟਮੈਂਟ ਬਹੁਤ ਜ਼ਰੂਰੀ ਹੈ। ਇਸ ਤਰੀਕੇ ਦੀ ਕੋਈ ਵੀ ਕਿਸੇ ਵੀ ਜਗ੍ਹਾ ਤੇ ਨਹੀਂ ਹੈ।
ਮੈਮ, ਅੱਜ ਸੰਕੇਤਕ ਧਰਨਾ ਤੁਹਾਡਾ ਤੇ ਕਿੰਨੀਆਂ ਕੁ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ ਤੇ ਕੀ ਕੀ ਬੰਦ?
ਸੇਵਾਵਾਂ ਦੇ ਲਈ ਅਸੀਂ ਕੱਲ ਜੀ ਇਹਨਾਂ ਨੂੰ ਪਹਿਲਾਂ ਹੀ ਅਸੀਂ ਦੱਸ ਚੁੱਕੇ ਸੀ, ਪਰ ਇਹ ਹੈ ਕਿ ਸੇਵਾਵਾਂ ਸਾਡੀਆਂ ਐਮਰਜੈਂਸੀ ਦੇ ਵਿੱਚ ਚੱਲ ਰਹੀਆਂ ਨੇ। ਅਗਰ ਕੋਈ ਵੀ ਪੇਸ਼ੈਂਟ ਸਾਡਾ ਇਸ ਤਰੀਕੇ ਨਾਲ ਨੈਗਲੈਕਟ ਨਹੀਂ ਹੋ ਰਿਹਾ, ਜਿਹੜੇ ਰੂਟੀਨ ਦੇ ਪੇਸ਼ੈਂਟਸ ਨੂੰ ਜਿਨ੍ਹਾਂ ਨੂੰ ਮੈਡੀਸਨ 3-3, 5-5 ਦਿਨ ਦੀ ਦਿੱਤੀ ਜਾਂਦੀ ਆ, ਕਈਆਂ ਦੀ ਤਾਂ ਸਿਰਫ ਖਤਮ ਹੋਣੀ ਹੁੰਦੀ ਆ। ਬਾਕੀ ਸੇਵਾਵਾਂ ਸਾਡੀਆਂ ਬਿਲਕੁਲ ਚੱਲ ਰਹੀਆਂ। ਕਿਸੇ ਵੀ ਐਮਰਜੈਂਸੀ ਦੇ ਵਿੱਚ ਅਸੀਂ ਹਰ ਬੰਦੇ ਨੂੰ ਡੀਲ ਕਰ ਰਹੇ ਹਾਂ। ਕੋਈ ਵੀ ਬੰਦਾ ਅਗਰ ਸਾਨੂੰ ਆ ਕੇ ਕਹਿ ਰਿਹਾ ਕਿ ਸਾਨੂੰ ਇਹ ਪ੍ਰੋਬਲਮ ਆ, ਤਾਂ ਅਸੀਂ ਖੁਦ ਲੈ ਕੇ ਜਾ ਰਹੇ ਹਾਂ ਕਿ ਸਾਡੀ ਐਮਰਜੈਂਸੀ ਸੇਵਾਵਾਂ ਨੂੰ ਅੱਜ ਜਿਹੜਾ ਹੈਗਾ ਅਸੀਂ ਉੱਥੇ ਚਲਾ ਰਹੇ ਹਾਂ। ਅਸੀਂ OPD ਅਗਰ ਨਹੀਂ ਦੇ ਰਹੇ ਤਾਂ ਉਧਰ ਪਬਲਿਕ ਨੂੰ ਅਸੀਂ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਕਰ ਰਹੇ, ਨਾ ਹੀ ਪਬਲਿਕ ਨੂੰ ਅਸੀਂ ਕੋਈ ਪਰੇਸ਼ਾਨ ਕਰ ਰਹੇ ਹਾਂ, ਨਾ ਹੀ ਉਹਨਾਂ ਨੂੰ ਕੋਈ ਪਰੇਸ਼ਾਨੀ ਕਰਨ ਦੇ ਰਹੇ ਹਾਂ ਕਿ ਕੋਈ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਤੇ ਅਸੀਂ ਸਾਰੇ ਬੰਦੇ ਇੱਥੇ ਖੜੇ ਹਾਂ ਕਿ ਜੇਕਰ ਤੁਹਾਨੂੰ ਕੋਈ ਵੀ ਸਾਨੂੰ ਆ ਕੇ ਬੰਦਾ ਕਹਿੰਦਾ ਜੀ ਸਾਨੂੰ ਕੋਈ ਦਿੱਕਤ ਆ ਜੀ ਅਸੀਂ ਦਿਖਾਣਾ, ਤਾਂ ਪਹਿਲਾਂ ਅਸੀਂ ਖੁਦ ਕਹਿੰਦੇ ਹਾਂ ਕਿ ਚਲੋ ਐਮਰਜੈਂਸੀ 'ਚ ਤੁਹਾਨੂੰ ਦਵਾਉਂਦੇ ਹਾਂ, ਦਵਾਈ ਵੀ ਦਵਾਉਂਦੇ ਹਾਂ, ਲੇਕਿਨ ਕੱਲ ਤੁਸੀਂ ਆ ਜਾਓ, ਪਰਸੋਂ ਤੁਸੀਂ ਆ ਜਾਓ, ਤੁਹਾਡੇ ਲਈ ਹਮੇਸ਼ਾ ਜਿਹੜੇ ਹੈਗੇ ਹਸਪੀਟਲ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਆ ਤੁਹਾਡੇ ਲਈ।
ਮੈਮ, ਇਹ ਇੱਕ ਦਿਨ ਦਾ ਹੁਣ ਅੱਜ ਜਿਹੜਾ ਅੱਜ
ਸਿਰਫ ਅੱਜ ਦੇ ਲਈ ਆ, ਅੱਜ ਦਾ ਹੀ ਹੈ ਸਰ, ਅੱਜ ਦਾ ਹੀ ਕਰ ਰਹੇ ਹਾਂ ਅਸੀਂ ਸਿਰਫ, ਬਾਕੀ ਕੱਲ ਤੋਂ ਤਾਂ ਹੈ ਰੈਗੂਲਰ ਹੀ ਆ ਅਸੀਂ।
ਐਸਐਸਓ ਵੱਲੋਂ ਕਾਲ ਆਈ ਤੇ ਉਸ ਤੋਂ ਬਾਅਦ ਵਧਾਇਆ ਗਿਆ ਮਤਲਬ?
ਨਹੀਂ, ਕੋਈ ਇਦਾਂ ਦਾ ਫਿਲਹਾਲ ਤਾਂ ਸਾਨੂੰ ਨਹੀਂ ਪਤਾ, ਲੇਕਿਨ ਜੋ ਅੱਜ ਦੇ ਸਾਨੂੰ ਦਿੱਤਾ ਗਿਆ ਸੀ ਕਿ ਅੱਜ ਤੁਸੀਂ ਜਿਹੜਾ ਹੈਗਾ ਇਸ ਜਿਹੜਾ ਹੈਗਾ ਅਸੀਂ ਸਿਰਫ ਰੋਸ ਵਜੋਂ ਤਾਂ ਕਿ ਪਬਲਿਕ ਨੂੰ ਵੀ ਅਵੇਅਰ ਕਰ ਸਕੀਏ ਸਾਡੇ ਨਾਲ ਇਸ ਤਰੀਕੇ ਦੀਆਂ ਵੀ ਘਟਨਾਵਾਂ, ਪਬਲਿਕ ਨੂੰ, ਮੈਡੀਕਲ ਜਿਹੜੇ ਬੱਚੇ ਜਿਹੜੇ ਕਰ ਰਹੇ ਆ ਟ੍ਰੇਨਿੰਗ, ਅਸੀਂ ਉਹਨਾਂ ਨੂੰ ਵੀ ਦੱਸ ਰਹੇ ਹਾਂ ਕਿ ਆਪਦੀ ਤੁਸੀਂ ਸੇਫਟੀ ਸਿਕਿਉਰਿਟੀ ਕਿੱਦਾਂ ਕਰਨੀ ਹੈ, ਆਪਣੀ ਇਸ ਇੱਥੇ ਰਹਿ ਕੇ ਡਿਊਟੀਆਂ ਕਿੱਦਾਂ ਕਰਨੀਆਂ। ਸਾਡਾ ਕਈ ਪਰਪਸ ਨਾਲ ਅਸੀਂ ਇਹ ਕਰ ਰਹੇ ਹਾਂ। ਇਕੱਲਾ ਸਾਡਾ ਸਿਰਫ ਇਹ ਰੋਸ ਤੇ ਨਿੰਦਾ ਹੀ ਨਹੀਂ ਹੈ, ਬਾਕੀ ਸਾਡਾ ਅਸੀਂ ਆਪਣੇ ਬੱਚਿਆਂ ਨੂੰ ਵੀ ਜਿਹੜਾ ਇਸ ਤਰੀਕੇ ਦੇ ਨਾਲ ਅਸੀਂ ਸਮਝਾ ਰਹੇ ਹਾਂ ਜਿਹੜੇ ਨਵੇਂ ਸਟੂਡੈਂਟਸ ਆ ਰਹੇ ਆ ਸਾਡੇ ਕੋਲ।
ਹਾਂਜੀ, ਮੇਰਾ ਨਾਮ ਮੰਜੂ ਮਹਾਜਨ ਹੈ, ਮੈਂ ਡਿਸਟ੍ਰਿਕਟ ਨਰਸਿੰਗ ਐਸੋਸੀਏਸ਼ਨ ਦੀ ਪ੍ਰੈਜ਼ੀਡੈਂਟ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਕਿ ਲੋਕਾਂ ਦੀਆਂ ਐਕਸਪੈਕਟੇਸ਼ਨਸ ਤਾਂ ਸਾਡੇ ਕੋਲ ਬਹੁਤ ਜ਼ਿਆਦਾ ਨੇ। ਲੋਕ ਆਪਣੇ ਸਿਟੀਜ਼ਨ ਚਾਰਟਰ ਤੋਂ they are very well aware of, ਲੇਕਿਨ ਉਹਨਾਂ ਦੀਆਂ ਰਿਸਪੌਂਸਿਬਿਲਿਟੀਜ਼ ਟੁਵਰਡਸ ਹੈਲਥ ਫੈਸਿਲਿਟੀਜ਼ ਕੀ ਨੇ, ਉਹ ਉਸ ਚੀਜ਼ ਨੂੰ ਨਹੀਂ ਰਿਅਲਾਈਜ਼ ਕਰਦੇ। ਔਰ ਇਹ ਜਿਹੜੀ ਮੰਦਭਾਗੀ ਘਟਨਾ ਵੈਸਟ ਬੰਗਾਲ 'ਚ ਹੋਈ ਹੈ, it should not have happened, ਪਰ ਇਹ ਹੋਇਆ ਹੈ। ਲੜਕੀ ਦਾ ਉਹ ਡਾਕਟਰ ਬਾਅਦ ਸੀ, ਪਹਿਲਾਂ ਇੱਕ ਫੀਮੇਲ ਸੀ, ਉਸ ਦਾ ਜੋ ਰੇਪ ਕੀਤਾ ਗਿਆ ਉਸ ਮਾਨਸਿਕ ਵਿਕ੍ਰਿਤ ਵਿਅਕਤੀ ਵੱਲੋਂ ਔਰ ਉਸ ਤੋਂ ਬਾਅਦ ਉਸ ਦਾ ਜਿਹੜਾ ਬਰੂਟਲ ਮਰਡਰ ਕੀਤਾ ਗਿਆ ਹੈ, ਇਹ ਸਮਾਜ ਨੂੰ ਸ਼ਰਮਸ਼ਾਰ ਕਰਦਾ ਹੈ। ਇਸ ਤਰ੍ਹਾਂ ਦੀ ਘਟਨਾਵਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਔਰ ਗਵਰਨਮੈਂਟ ਆਫ ਇੰਡੀਆ ਨੂੰ ਸਿਰਫ ਬੇਟੀ ਪੜ੍ਹਾਓ ਬੇਟੀ ਬਚਾਓ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਇਹ ਦੇਖਣਾ ਚਾਹੀਦਾ ਹੈ ਕਿ ਉਹ ਕਿਸੇ ਦੀ ਧੀ ਹੈ, ਕਿਸੇ ਦੀ ਧੀ ਹੈ ਮਤਲਬ ਸਮਾਜ ਦੀ ਧੀ ਹੈ ਔਰ ਸਮਾਜ ਦੀ ਧੀ ਨੂੰ ਬਚਾਉਣਾ ਹਰ ਵਿਅਕਤੀ ਦਾ ਫਰਜ਼ ਹੈ। ਆਪ ਜੀ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਕਿ ਪਾਰਲੀਮੈਂਟ ਦੇ ਵਿੱਚ ਬਹੁਤ ਡਿਸਕਸ਼ਨਸ ਹੁੰਦੀਆਂ ਨੇ, ਲੇਕਿਨ ਵਿਮਨ ਐਮਪਾਵਰਮੈਂਟ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਉਹ ਮਿਨੀਮਮ ਹੁੰਦੀ ਹੈ। ਔਰ ਇਹ ਜਿਹੜੀ ਹਸਪੀਟਲਸ ਦੀ ਜਿਹੜੀ ਸਿਕਿਉਰਿਟੀ ਹੈ, ਕਾਈਂਡਲੀ ਉਹਨੂੰ ਐਨਹਾਂਸ ਕੀਤਾ ਜਾਵੇ ਔਰ ਇਹ ਅਤੀ ਜ਼ਰੂਰੀ ਹੈ। Thank you so much, thank you.